ਬਟਾਲੇ 'ਚ ਕੂੜੇ ਦਾ ਮਸਲਾ ਹੀ ਨਹੀਂ, ਸਾਰੀ ਡਿਵੈਲਪਮੈਂਟ ਦਾ ਹੀ ਮਸਲਾ ਰੁਕਿਆ ਪਿਆ। ਕਿਉਂਕਿ ਅੱਜ ਇਹ ਗੱਲ ਕਹਿਣ ਲੱਗਿਆ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਿਸ ਤਰ੍ਹਾਂ ਖੱਟਾ ਖੱਟਾ ਥੂ ਥੂ ਤੇ ਮਿੱਠਾ ਮਿੱਠਾ ਗੱਪ ਗੱਪ। ਕਾਂਗਰਸ ਦੇ ਮੇਅਰ ਸਾਹਿਬ ਤੇ ਐਮਐਲਏ ਆਪ ਪਾਰਟੀ ਦੇ ਸ਼ੈਰੀ ਕਲਸੀ ਸਾਹਿਬ, ਇਹ ਕਹਿੰਦੇ ਆ ਵੀ ਕੂੜੇ ਤੇ ਸਿਆਸਤ ਹੁੰਦੀ। ਕੂੜੇ ਤੇ ਸਿਆਸਤ ਨਹੀਂ ਹੁੰਦੀ, ਕੂੜੇ ਤੋਂ ਲੋਕ ਦੁਖੀ ਨੇ। ਡਿਵੈਲਪਮੈਂਟ ਦਾ ਅੱਜ ਤੱਕ ਕੋਈ ਕੰਮ ਨਹੀਂ ਚੱਲਦਾ। ਔਰ ਇਹ ਕੂੜੇ ਤੇ ਪਿਛਲੇ ਦਿਨੀਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਇੱਕ ਰਾਤ ਪਹਿਲਾਂ ਅਗਰ ਜੇ ਕੂੜੇ ਤੇ ਸਿਆਸਤ ਹੀ ਕੋਈ ਲੋਕ ਕਹਿੰਦੇ ਸੀ, ਤਾਂ ਮੈਨੂੰ ਲੱਗਾ ਵੀ ਅੱਜ ਐਮਐਲਏ ਸਾਹਿਬ ਨੇ ਖੁਦ ਮੰਨ ਲਿਆ ਵੀ ਕੂੜਾ ਲੱਗਾ ਦਾ ਤੇ ਰਾਤ ਨੂੰ ਅਧਿਕਾਰੀਆਂ ਨੂੰ ਸੱਦ ਕੇ ਤੇ ਉਹਨਾਂ ਦੀ ਝਾੜ ਫੰਡ ਕੀਤੀ। ਪਹਿਲਾਂ ਵੀ ਆਪਣੇ ਸ਼ੋਭਾ ਯਾਤਰਾ ਤੇ ਵੀ, ਪ੍ਰਕਾਸ਼ ਦਿਵਸ ਦੇ ਉੱਤੇ ਵੀ ਜਦੋਂ ਪਾਲਕੀ ਸਾਹਿਬ ਜਾ ਰਹੇ ਸੀ ਔਰ ਪੰਜ ਪਿਆਰੇ ਸਾਹਿਬਾਨ ਅੱਗੇ ਜਾ ਰਹੇ ਸੀ, ਤਾਂ ਉਦੋਂ ਲੋਕਾਂ ਨੇ ਕੂੜਾ ਦੇਖ ਕੇ ਕੂੜਾ ਰਸਤੇ 'ਚੋਂ ਹਟਾਇਆ ਤੇ ਰਸਤਾ ਬਣਾਇਆ ਤੇ ਕੂੜਾ ਜਿਹੜੀ ਹੈ ਪਾਲਕੀ ਸਾਹਿਬ ਤੇ ਪੰਜ ਪਿਆਰੇ ਨਿਕਲ ਸਕਣ। ਉਦੋਂ ਵੀ ਗਾਜ ਸੁੱਟ ਦਿੱਤੀ ਕਿਸੇ ਦੇ ਇੱਕ ਦੇ। ਔਰ ਦੂਜੇ ਬੰਨੇ ਅੱਜ ਜੋ ਹਾਲਾਤ ਬਣੇ ਨੇ, ਕਿਆ ਇਹ ਮੇਅਰ ਸਾਹਿਬ ਇਹ ਜ਼ਿੰਮੇਵਾਰੀ ਤੋਂ ਭੱਜਦੇ ਕਿਉਂ ਪਏ ਨੇ ਤੇ ਕਹਿ ਰਹੇ ਆ ਵੀ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ? ਬਹੁਮਤ ਤੁਹਾਡੇ ਕੋਲ ਆ ਔਰ ਬਹੁਮਤ ਵੀ ਬੜਾ ਭਾਰੀ ਆ। ਜੇ ਐਡਾ ਭਾਰੀ ਬਹੁਮਤ ਹੋਣ ਦੇ ਬਾਵਜੂਦ ਬਟਾਲੇ ਦੇ ਅੰਦਰ 470 ਕਰਮਚਾਰੀ ਨੇ, ਜਦੋਂ ਮੈਂ ਪ੍ਰਧਾਨ ਸੀ ਮਿਊਨਿਸਪਲ ਕਮੇਟੀ ਦਾ, ਤੇ 158 ਮੁਲਾਜ਼ਮ ਸੀ। ਏਰੀਆ ਓਨਾ ਹੀ ਹੈ। ਏਰੀਆ ਓਨਾ ਹੋਣ ਦੇ ਬਾਵਜੂਦ ਕੋਈ ਢੁਕਵੇਂ ਪ੍ਰਬੰਧ ਸਫਾਈ ਦੇ ਨਹੀਂ ਹੈ। 478 ਮੁਲਾਜ਼ਮ ਰੱਖ ਲਏ। 478 ਅੱਜ ਮੁਲਾਜ਼ਮ ਨੇ, ਉਦੋਂ 158 ਮੁਲਾਜ਼ਮ ਸੀ। ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਅਗਰ ਸਰਕਾਰ ਔਰ ਚਾਹੀਦਾ ਤੇ ਇਹ ਹੀ ਕਿ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਸ਼ਹਿਰ ਦੇ ਲੋਕਾਂ ਦਾ ਭਲਾ ਕਰਦੇ, ਲੋਕਾਂ ਨੂੰ ਨਿਜਾਤ ਦਵਾਉਣ। ਹਰ ਗੇਟ ਦੇ ਅੱਗੇ, ਹਰ ਚੌਂਕ ਦੇ ਵਿੱਚ ਕੂੜਾ ਹਰ ਵੇਲੇ ਲੱਗਾ ਰਹਿੰਦਾ। ਅੱਜ ਮੈਂ ਇੰਟਰਵਿਊ ਪੜ੍ਹਨ ਡਿਆ ਸੀ, ਛੋਟਾ ਭਾਈ ਸੰਜੀਵ ਸ਼ਰਮਾ ਕਾਂਗਰਸ ਦਾ ਸਿਟੀ ਪ੍ਰਧਾਨ ਹੈ, ਉਹ ਕਹਿ ਰਿਹਾ ਸੀ ਵੀ ਦੇਖੋ, ਇਹ ਜ਼ਿੰਮੇਵਾਰੀ ਸੈਨੇਟਰੀ ਇੰਸਪੈਕਟਰ ਲਿਆਉਣ ਤੇ ਕੰਮ ਕਰਨ। ਸੈਨੇਟਰੀ ਇੰਸਪੈਕਟਰ ਨਾ ਲਿਆਉਣਾ ਸਰਕਾਰ ਦਾ ਫੇਲੀਅਰ ਹੈ, ਕੰਮ ਦਾ ਨਾ ਹੋਣਾ ਕਾਰਪੋਰੇਸ਼ਨ ਦਾ ਫੇਲੀਅਰ ਹੈ। ਔਰ ਅੱਜ 5 ਸਾਲ ਲਗਭਗ ਕਾਰਪੋਰੇਸ਼ਨ ਨੂੰ ਬਣਿਆ ਬੀਤ ਚੁੱਕੇ ਨੇ, ਲਗਭਗ ਹੋਰ 2 ਮਹੀਨੇ ਬਕਾਇਆ ਨੇ। ਔਰ 5 ਸਾਲਾਂ ਦੇ ਬਾਅਦ ਇਹੋ ਜਿਹੀਆਂ ਗੱਲਾਂ ਕਰਨੀਆਂ ਲੋਕਾਂ ਦੇ ਗਲੇ ਨਹੀਂ ਉਤਰਦੀਆਂ, ਕਿਉਂਕਿ ਲੋਕ ਤੁਹਾਨੂੰ 5 ਸਾਲ ਸਮਾਂ ਦਿੱਤਾ, ਦੇਖਿਆ ਔਰ ਇਹ ਸੋਚ ਕੇ ਸਮਾਂ ਦਿੱਤਾ ਸੀ ਵੀ ਤੁਹਾਡਾ ਕੁਝ ਕੰਮ ਜਿਹੜਾ ਵਾ ਚੱਲ ਪਾਏਗਾ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਪਹਿਲਾਂ ਹੀ 117 ਕਰੋੜ ਤੋਂ ਉੱਤੇ ਰੁਪਈਏ ਦੀ ਕਾਂਗਰਸ ਗੱਲ ਕਰਦੀ ਰਹੀ ਵੀ ਆਇਆ ਔਰ ਕਹਿੰਦੇ ਇਹੀ ਵਿਕਾਸ ਕੀਤਾ। 117 ਕਰੋੜ ਦੇ ਕਾਰਨ ਇਹ ਆਮ ਪਾਰਟੀ ਦਾ ਔਰ ਕਾਂਗਰਸ ਦਾ ਆਪਸ ਦੇ ਵਿੱਚ ਫਰੈਂਡਲੀ ਮੈਚ ਚੱਲਦਾ ਰਿਹਾ। ਔਰ ਅਗਰ ਐਸੀ ਗੱਲ ਸੀ ਤੇ 117 ਕਰੋੜ ਦਾ ਆਮ ਪਾਰਟੀ ਦੀ ਸਰਕਾਰ, ਜਿਹੜੀ ਆਪਣੇ ਆਪ ਨੂੰ ਇਮਾਨਦਾਰ ਸਰਕਾਰ ਕਹਿੰਦੀ ਆ, ਉਹ ਹਿਸਾਬ ਲੈਂਦੀ ਔਰ ਹਿਸਾਬ ਕਰਕੇ ਤੇ ਲੋਕਾਂ ਦੇ ਅੱਗੇ ਰੱਖਦੀ। ਮੈਂ ਜਦੋਂ ਪ੍ਰਧਾਨ ਸੀ, ਅਸੀਂ ਬਗੈਰ ਪੈਸੇ ਗ੍ਰਾਂਟ ਤੋਂ ਆਇਆ ਕੰਮ ਕੀਤੇ ਵਿਕਾਸ ਦੇ। ਔਰ ਮੇਰਾ ਇੱਕ ਸਾਫ਼ ਤੇ ਸਪਸ਼ਟ ਸਟੈਂਡ ਰਿਹਾ ਹਮੇਸ਼ਾ ਕਿ ਮੈਂ ਬਟਾਲੇ ਦੇ ਹਲਕੇ ਨੂੰ ਆਪਣਾ ਪਰਿਵਾਰ ਗਿਣਨਾ ਤੇ ਆਪਣੇ ਪਰਿਵਾਰ ਦੇ ਅੰਦਰ ਮੈਂ ਕਦੀ ਇਹੋ ਜਿਹੀ ਹੋਸ਼ੀ ਰਾਜਨੀਤੀ ਨਹੀਂ ਕੀਤੀ। ਔਰ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਅੱਜ ਦੇਖੀਏ, ਜਿਹੜਾ ਅਸੀਂ ਕਮੇਟੀ ਕਾਰਪੋਰੇਸ਼ਨ ਤੇ ਬੋਝ ਪਾਇਆ ਭਈ 478 ਮੁਲਾਜ਼ਮਾਂ ਦਾ ਦੋ ਟਾਈਮ ਸਫਾਈ ਜਿਹੜੀ ਹੈ, ਉਹ ਡਿਊਟੀ ਹੈ ਸਫਾਈ ਕਰਮਚਾਰੀਆਂ ਦੀ। ਅਜੇ ਤੱਕ ਮੈਂ ਸਮਝਦਾ ਵੀ ਜਾਂ ਤਾਂ ਮੇਅਰ ਸਾਹਿਬ ਨੂੰ ਵੀ ਨਹੀਂ ਪਤਾ ਵੀ ਉਹ 478 ਬੰਦਿਆਂ ਦੇ ਵਿੱਚੋਂ ਕਿੰਨੇ ਡਿਊਟੀ ਤੇ ਤੇ ਕਿੰਨੇ ਨਹੀਂ ਹੈਗੇ। ਮੈਂ ਪਿਛਲੇ ਦਿਨੀਂ ਦੇਖਿਆ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੀ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰੇ ਦੇ ਠਠਿਆਰੀ ਗੇਟ ਦੇ ਬਾਹਰ ਕੂੜਾ ਲੱਗਾ, ਕਾਜੀ ਮੋਰੀ ਦੇ ਬਾਹਰ ਲੱਗਾ ਔਰ ਹਾਥੀ ਗੇਟ ਦੇ ਬਾਹਰ ਲੱਗਾ। ਮਤਲਬ ਮੈਂ ਕਹਾਂ ਸਾਰੇ ਸ਼ਹਿਰ ਦੇ ਗੇਟਾਂ ਦੇ ਅੱਗੇ ਡੰਪਿੰਗ ਦੇ ਉੱਤੇ ਕੂੜਾ ਨਹੀਂ ਚੁੱਕਿਆ ਗਿਆ। ਔਰ ਅੱਜ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਕੋਲ ਸੋਚਣ ਦਾ ਸਮਾਂ ਨਹੀਂ, ਵਿਹਲੇ ਬੈਠ ਕੇ ਕੰਮ ਗੱਲਾਂ ਕਰਨੀਆਂ। ਔਰ ਵਿਕਾਸ ਦੀ ਜਿਹੜੀ ਗੱਲ ਹੈ ਵਾ, ਉਹ ਚੌਂਕਾਂ ਤੇ ਚੁਰਾਹਿਆਂ ਤੱਕ ਸੀਮਤ ਨਹੀਂ ਹੈ। ਸਰਕਾਰ ਜਿਨ੍ਹਾਂ ਨੇ ਕਿਹਾ ਸੀ, ਮਨੀਸ਼ ਸਿਸੋਦੀਆ ਜੀ ਨੇ ਬਿਆਨ ਦਿੱਤਾ ਸੀ ਸਭ ਤੋਂ ਪਹਿਲਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਬਟਾਲੇ ਨੂੰ ਸਰਕਾਰ ਬਣਦੇ ਜ਼ਿਲ੍ਹਾ ਬਣਾਵਾਂ।
ਦੂਜੀ ਗੱਲ, ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਅਜੇ ਤੱਕ ਅਕਾਊਂਟ 'ਚ ਨਹੀਂ ਪਿਆ। ਉਹ ਝੂਠ ਦੇ ਸਹਾਰੇ ਜਿਹੜੇ ਪਹਿਲਾਂ ਬੋਲੇ, ਸਰਕਾਰ ਬਣਾ ਲਈ। ਸਰਕਾਰ ਬਣਨ ਤੋਂ ਬਾਅਦ ਹੁਣ 4 ਸਾਲ ਬੀਤਣ ਤੋਂ ਬਾਅਦ ਇੱਕ 10 ਲੱਖ ਦੀ ਫਿਰ ਫਾਰਮ ਭਰਨੇ ਸ਼ੁਰੂ ਕਰ ਦਿੱਤੇ ਆ। ਪਹਿਲਾ ਜਿਹੜਾ ਝੂਠ ਹੈ ਉਹ ਅਜੇ ਪੂਰਾ ਨਹੀਂ ਹੋਇਆ, ਜਿਹੜਾ ਲੋਕਾਂ ਕੋਲੋਂ ਉਦੋਂ ਵੀ ਫਾਰਮ ਭਰਾਏ ਗਏ, ਹੁਣ ਫਿਰ 10 ਲੱਖ ਦੇ ਫਾਰਮ ਭਰਾਉਣ ਦੀ ਸ਼ੁਰੂ ਹੋ ਗਈ ਹੈ। ਔਰ ਮੈਂ ਦੇਖਿਆ ਸਵੇਰੇ ਅੱਜ ਵੀ ਉਹ ਬੀਬੀ ਵਿਚਾਰੀ ਪੀਜੀਆਈ ਇਲਾਜ ਵਾਸਤੇ ਗਈ ਹੈ, ਉਹਨੇ ਉੱਥੇ ਉਹ ਕਾਰਡ ਦਿੱਤਾ ਤੇ ਉਹਦਾ ਕਾਰਡ ਮੰਨਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ, ਕਿਉਂਕਿ ਉਹ ਯੋਜਨਾ ਹੀ ਸਿਰੇ ਚੜ੍ਹਨ ਵਾਲੀ ਨਹੀਂ ਹੈ। ਇੰਸ਼ੋਰੈਂਸ ਕੰਪਨੀ 1 ਲੱਖ ਦੇ ਗੱਲ ਕਰਨ ਦੇ ਉੱਤੇ ਤਿਆਰ ਹੈ ਵੀ ਇੰਨੇ ਇਲਾਜਾਂ ਦੇ ਵਿੱਚੋਂ 1 ਲੱਖ ਰੁਪਈਏ ਦਾ ਸਿਰਫ ਇਲਾਜ ਕਰਾ ਸਕਦੇ। ਅਸੀਂ ਉਹਦੇ ਜ਼ਿੰਮੇਵਾਰ ਹਾਂ। ਪਿਛਲੇ ਪੈਸੇ ਸਰਕਾਰ ਕੋਲੋਂ ਹਸਪਤਾਲਾਂ ਨੂੰ ਕੋਈ ਦਿੱਤੇ ਨਹੀਂ ਗਏ, ਜਿਹੜੇ ਮੁਹੱਲਾ ਕਲੀਨਿਕ ਨਾਂ ਦੇ ਉੱਤੇ ਜਿਹੜੇ ਕੋਈ ਕਹਿੰਦੇ ਹਰ ਮੁਹੱਲੇ ਕਲੀਨਿਕ ਖੁੱਲ੍ਹੇਗਾ, ਉਹ ਕੋਈ ਖੋਲ੍ਹ ਨਹੀਂ ਸਕੇ। ਹਰ ਘਰ 'ਚ ਨੌਕਰੀ ਦਿਆਂਗੇ, ਉਹ ਕਿਤੇ ਮਿਲ ਨਹੀਂ ਸਕੀ। ਇਹ ਇਕੱਲਾ ਤੁਸੀਂ ਕੂੜੇ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਵੀ ਲੋਕਾਂ ਨਾਲ ਪਿਛਲੇ ਲਗਭਗ ਸਰਕਾਰ ਨੇ ਝੂਠ ਬੋਲ ਕੇ, ਫਰੇਬ ਕਰਕੇ ਸਰਕਾਰ ਬਣਾਈ ਸੀ। ਉਹ ਸਰਕਾਰ ਦਾ ਅੱਜ ਖਮਿਆਜ਼ਾ ਲੋਕ ਭੁਗਤਣ ਡਏ ਨੇ। ਮੈਂ ਫਿਰ ਬੇਨਤੀ ਕਰਨਾ ਦੋਨਾਂ ਨੂੰ ਵੀ ਰਲ ਮਿਲ ਕੇ ਸ਼ਹਿਰ ਦਾ ਕੰਮ ਜਿਹੜਾ ਵਾ, ਜਿੱਥੇ ਸਾਡੇ ਸਹਿਯੋਗ ਦੀ ਲੋੜ ਆ, ਅਸੀਂ ਨਾਲ ਆ, ਤੇ ਸ਼ਹਿਰ ਦੇ ਲੋਕਾਂ ਨੂੰ ਕੋਈ ਦਈਏ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਜਿਸ ਤਰ੍ਹਾਂ ਡਿਵੈਲਪਮੈਂਟ ਕੀਤੀ ਸੀ, ਮੈਂ ਅੱਜ ਵੀ ਕਹਿੰਦਾ, ਤੁਸੀਂ ਕਹਿੰਦੇ ਹੋ ਮਿਊਨਿਸਪਲ ਫੰਡ, ਮੈਂ ਮਿਊਨਿਸਪਲ ਫੰਡ 'ਚੋਂ ਹੀ ਕੀਤੀ। ਤੁਹਾਡੇ ਕੋਲ 14ਵੇਂ ਫਾਈਨਾਂਸ ਕਮਿਸ਼ਨ ਦੇ ਔਰ ਪਲੱਸ ਜਿਹੜੇ ਸਵੱਛ ਭਾਰਤ ਦੇ ਪੈਸੇ ਨੇ, ਉਹਦਾ ਖੁਲਾਸਾ ਕਰੋ ਵੀ ਉਹ ਕਿੱਥੇ ਕਿੱਥੇ ਯੂਜ਼ ਹੋਏ। ਇਹ ਅੱਜ ਜਿਹੜੀਆਂ ਚੀਜ਼ਾਂ ਨੇ, ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ ਕਿ ਆਉਣ ਵਾਲਾ ਸਮਾਂ ਲੋਕ ਸਮਝ ਚੁੱਕੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਣੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ 10 ਸਾਲ ਵਿਕਾਸ ਕੀਤਾ ਸੀ, ਉਹ ਅੱਜ ਵੀ ਲੋਕ ਯਾਦ ਕਰਦੇ ਨੇ। ਔਰ ਉਹਨਾਂ ਗੱਲਾਂ ਦੇ ਸਦਕਾ ਅੱਜ ਲੋਕਾਂ ਨੂੰ ਇਹ ਵਿਸ਼ਵਾਸ ਹੈ ਕਿ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ। ਮੈਂ ਹਲਕਾ ਇੰਚਾਰਜ ਹੋਣ ਦੇ ਨਾਤੇ ਬੇਨਤੀ ਕਰਦਾ, ਆਉਣ ਵਾਲੇ ਸਮੇਂ 'ਚ ਜੇ ਸਰਕਾਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬਣਨੀ ਹੈ ਤੇ ਅਸੀਂ ਕਾਰਪੋਰੇਸ਼ਨ ਦੇ ਅੰਦਰ ਆਪਣਾ ਜਿਹੜੀ ਕਾਰਪੋਰੇਸ਼ਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਥਾਂ 'ਚ ਦਈਏ, ਉਹਨਾਂ ਦੇ ਕੈਂਡੀਡੇਟਾਂ ਨੂੰ ਜਿਤਾ ਕੇ ਬਣਾਈਏ ਔਰ ਬਟਾਲੇ ਦੇ ਵਿਕਾਸ ਦੀਆਂ ਲੀਹਾਂ ਤੇ ਲਿਆ ਸਕੀਏ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਫਿਰ ਕਹਾਂਗਾ ਕਿ ਆਪਾਂ ਝੂਠ ਨਾ ਬੋਲੀਏ, ਝੂਠ ਬੋਲ ਕੇ ਕੰਮ ਨਹੀਂ ਚੱਲਦੇ, ਲੋਕ ਕੰਮ ਨੂੰ ਪਸੰਦ ਕਰਦੇ ਨੇ। ਇੰਨਾ ਹੀ ਕਹਿੰਦਿਆਂ ਹੋਇਆ ਮੈਂ ਹਲਕਾ ਇੰਚਾਰਜ ਬਤੌਰ ਨਰੇਸ਼ ਮਹਾਜਨ ਸ਼੍ਰੋਮਣੀ ਅਕਾਲੀ ਦਲ ਬੇਨਤੀ ਕਰਦਾ ਵੀ ਆਪਾਂ ਇਸ ਦਾ ਜਾਗਰੂਕ ਹੋਈਏ, ਝੂਠੇ ਵਾਅਦਿਆਂ ਤੋਂ ਬਚੀਏ ਤੇ ਆਉਣ ਵਾਲੇ ਸਮੇਂ ਦੇ ਅੰਦਰ ਫਿਰ ਬਟਾਲਾ, ਜਿਹੜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ, ਮਾਤਾ ਕਾਲੀ ਦੁਆਰੀ ਦੀ ਧਰਤੀ ਹੈ, ਅਚਲੇਸ਼ਵਰ ਧਾਮ ਦੀ ਧਰਤੀ ਹੈ ਭੋਲੇਨਾਥ ਦੀ, ਉਹ ਸ਼ਹਿਰ ਨੂੰ ਅੱਛਾ ਤੇ ਸਵੱਛ ਬਣਾਉਣ ਵਾਸਤੇ ਸਾਥ ਦਿਓ, ਸਹਿਯੋਗ ਦਿਓ। ਮੈਂ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕਮੀ ਮਿਸਮੈਨੇਜਮੈਂਟ ਦੀ ਹੈ, ਕਮੀ ਕਮਿਊਨੀਕੇਸ਼ਨ ਗੈਪ ਦੀ ਹੈ, ਕਮੀ ਇਹ ਹੈ ਵੀ ਉਹਨਾਂ ਕੋਲੋਂ ਢੰਗ ਤਰੀਕੇ ਨਾਲ ਕੰਮ ਨਹੀਂ ਲਿਆ ਜਾ ਰਿਹਾ, ਕਿਉਂਕਿ ਜਿੱਥੇ ਸੈਨੀਟੇਸ਼ਨ ਵਿਭਾਗ ਨੇ ਕੰਮ ਕਰਨਾ, ਉਹਨਾਂ ਨੂੰ ਸਮਝ ਹੈ। ਇੱਥੇ ਮੁਲਾਜ਼ਮ, ਸੈਨੀਟੇਸ਼ਨ ਅਫਸਰ ਹੀ ਕੋਈ ਨਹੀਂ। ਦੂਸਰੀ ਗੱਲ, ਜਿਹੜੇ ਸੈਨੀਟੇਸ਼ਨ ਦੇ ਇਲਾਵਾ 100 ਬੰਦੇ ਹੋਰ ਇਹਨਾਂ ਚੋਂ ਕੱਢ ਕੇ ਅਗਰ ਇਹਨਾਂ ਨੂੰ ਰੇਹੜੀਆਂ ਤੇ ਵੀ ਸਵੇਰੇ ਲਾ ਦਈਏ ਨਾ, ਤੇ ਸ਼ਹਿਰ ਦੇ ਅੰਦਰੋਂ ਸਫਾਈ ਜਿਹੜੀ ਹੈ, ਸਵੇਰੇ ਸਵੇਰੇ ਜਿਹੜਾ ਕੂੜਾ ਬਾਹਰ ਪਿਆ, ਕੋਈ 28 ਦੀ ਡੰਪਿੰਗ ਪਲੇਸਿਸ ਨੇ ਬਾਹਰ, ਉਹਨਾਂ ਤੋਂ ਸਫਾਈ ਸਵੇਰੇ ਚੁੱਕ ਕੇ ਉਹ ਰੇਹੜੀਆਂ ਖੜਨਾ ਸ਼ੁਰੂ ਕਰ ਦੇਣ ਤੇ ਟਰਾਲੀਆਂ ਉਸ ਤੋਂ ਬਾਅਦ ਆ ਜਾਣ, ਤੇ ਮੇਰਾ ਖਿਆਲ ਹੈ ਸਫਾਈ ਦਾ ਕੋਈ ਸੋਚ ਹੀ ਹੈ ਨਹੀਂ ਵੀ ਜਿਹੜੀ ਰਹਿ ਜੇ, ਸਫਾਈ ਜਿਹੜੀ ਹੈ ਸਾਫ਼ ਹੋ ਜਾਊਗੀ। ਕਮੀ ਇਹੋ ਹੀ ਹੈ ਕਿਉਂਕਿ ਜਿਹੜੇ ਰੱਖੇ ਗਏ ਮੁਲਾਜ਼ਮ ਨੇ, ਮੈਂ ਇਹ ਗੱਲ ਕਹਿੰਦਾ, ਉਹ ਮੁਲਾਜ਼ਮ ਜਿਹੜੇ ਨੇ ਡਿਊਟੀ ਤੇ ਆਉਂਦੇ ਹੀ ਨਹੀਂ। ਔਰ ਉਹ ਡਿਊਟੀ ਤੇ ਨਹੀਂ ਆਉਂਦੀ, ਉਹਦੀ ਲਾਇਬਿਲਟੀ ਜਿਹੜੀ ਹੈ ਇਹਨਾਂ ਤੇ ਫਿਕਸ ਹੋਣੀ ਚਾਹੀਦੀ ਹੈ। ਉਹਨਾਂ ਨੂੰ ਹਾਇਰ ਕਰਨ, ਹਾਇਰ ਕਰਕੇ ਉਹਨਾਂ ਕੋਲੋਂ ਕੰਮ ਲੈਣ।
ਅਗਰ ਇਹ ਕਾਰਪੋਰੇਸ਼ਨ ਦੇ ਮੇਅਰ ਵੱਲੋਂ ਅਗਰ ਮਤਲਬ ਕੰਮ ਨਹੀਂ ਕੀਤਾ ਜਾ ਰਿਹਾ ਜਾਂ ਉਹਨਾਂ 'ਤੇ ਮੰਨ ਲਓ ਕਿ ਨਹੀਂ ਕਰਵਾਇਆ ਜਾ ਸਕਦਾ, ਤਾਂ ਫਿਰ ਕਿਹਦੀ ਰਿਸਪੋਂਸੀਬਿਲਟੀ ਬਣਦੀ ਹੈ?
ਰਿਸਪੋਂਸੀਬਿਲਟੀ ਵੀ ਮੇਅਰ ਦੀ ਵੀ ਬਣਦੀ ਹੈ, ਸਰਕਾਰ ਦੀ ਵੀ ਬਣਦੀ ਹੈ, ਕਿਉਂਕਿ ਉਹ ਕਹਿੰਦਾ ਪੰਜ ਮੈਂਬਰੀ ਕਮੇਟੀ ਬੈਠੀ ਹੈ। ਸਾਨੂੰ ਨਹੀਂ ਸਮਝ ਲੱਗੀ ਕਿ ਇੱਕ ਚੁਣਿਆ ਹੋਇਆ ਅਦਾਰਾ, ਲੋਕਾਂ ਦੁਆਰਾ ਚੁਣਿਆ ਗਿਆ ਕੌਂਸਲਰ, ਲੋਕਾਂ ਦੁਆਰਾ ਬਣਾਈ ਗਈ ਕਾਰਪੋਰੇਸ਼ਨ, ਉਹਦੇ ਉੱਤੇ ਬਾਹਰੀ ਪੰਜ ਮੈਂਬਰੀ ਕਮੇਟੀ ਦਾ ਕੀ ਰੋਲ ਹੈ? ਕਿਉਂਕਿ ਰੋਲ ਤੇ ਹੈਗਾ ਅਫਸਰਾਂ ਦਾ। ਔਰ ਮਾਨਯੋਗ ਕਮਿਸ਼ਨਰ ਸਾਹਿਬ ਇਹਦੇ ਵੱਲ ਧਿਆਨ ਦੇਣ, ਔਰ ਕਮਿਸ਼ਨਰ ਸਾਹਿਬ ਵੀ ਓਨੇ ਰਿਸਪੌਂਸੀਬਲ ਨੇ ਜੇ, ਕਿਉਂਕਿ ਐਡਮਿਨਿਸਟ੍ਰੇਟਰ ਜਿਹੜਾ ਹੈ, ਉਹੀ ਜ਼ਿੰਮੇਵਾਰ ਹੁੰਦਾ।
ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹੋ ਇੱਕ ਵਾਰੀ ਵੀ ਇਸ ਮਾਮਲੇ ਤੇ?
ਪਹਿਲਾਂ ਆਪਣੇ ਜਿਹੜੇ ਆਏ ਨੇ ਨਵੇਂ, ਉਹਨਾਂ ਨੂੰ ਮੈਂ ਇਲੈਕਸ਼ਨ ਦੇ ਦੌਰਾਨ ਹੀ ਮਿਲਿਆ। ਉਸ ਤੋਂ ਇਲਾਵਾ ਉਹਨਾਂ ਦਾ ਮਿਲਣ ਦਾ ਸਾਡੇ ਨਾਲ ਕੋਈ ਤਾਲਮੇਲ ਹੋਇਆ ਨਹੀਂ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਮੈਂ ਕਹਿ ਰਿਹਾ, ਜੋ ਕਿਹਾ ਜਾ ਰਿਹਾ ਕਿ ਕਮਿਸ਼ਨਰ ਸਾਹਿਬ ਬੜੇ ਵਧੀਆ ਬੰਦੇ ਨੇ, ਪਰ ਮੈਂ ਕਹਿੰਦਾ ਵੀ ਵਧੀਆ ਬੰਦਾ ਉਦੋਂ ਹੀ ਸਾਬਤ ਹੁੰਦਾ ਜਦੋਂ ਕੋਈ ਕੰਮ ਧਰਤੀ ਤੇ ਸਾਹਮਣੇ ਨਜ਼ਰ ਆਵੇ। ਤੇ ਜੇ ਕਾਰਪੋਰੇਸ਼ਨ ਦੇ ਮੇਅਰ ਦੀ ਜ਼ਿੰਮੇਵਾਰੀ ਆ, ਉਹ ਬਚ ਨਹੀਂ ਸਕਦੇ ਜ਼ਿੰਮੇਵਾਰ, ਕਿਉਂਕਿ ਸਿਟੀ ਪ੍ਰਧਾਨ ਕਾਂਗਰਸ ਉਹਨਾਂ ਦੇ ਨਾਲ ਬਹਿ ਕੇ ਆਪਣੇ ਕਹਿ ਰਿਹਾ ਵੀ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ, ਸਾਨੂੰ ਸੈਂਟਰੀ ਇੰਸਪੈਕਟਰ ਨਹੀਂ ਲੈ ਕੇ ਭੇਜੇ ਜਾ ਰਹੇ। 9 ਸੈਂਟਰੀ ਇੰਸਪੈਕਟਰ ਚਾਹੀਦੇ ਨੇ ਔਰ ਅਸੀਂ ਕੰਮ ਲੈਣ ਡਿਆ ਅਨਟ੍ਰੇਨਡ ਬੰਦਿਆਂ ਤੋਂ, ਜਿਹੜੇ ਕਲੈਰੀਕਲ ਕੰਮ ਜਾਣਦੇ ਨੇ। ਉਹ ਕਲੈਰੀਕਲ ਕੰਮ ਵਾਲੇ ਕਿਸ ਤਰ੍ਹਾਂ ਕੂੜੇ ਨੂੰ ਸਾਫ਼ ਕਰ ਲੈਣਗੇ? ਇਹੋ ਹੀ ਕਮੀਆਂ ਨੇ ਜਿਹੜੀਆਂ ਕਮੀਆਂ ਵੱਡੀਆਂ ਨੇ।